ਸ਼ਹਿਰ ਪਟਿਆਲਾ ਰਾਮਲੀਲਾ ਗਰਾਊਂਡ ਵਿੱਚ ਚੋਣਾਂ ਸੰਬੰਧੀ ਡਿਬੇਟ ਪ੍ਰੋਗਰਾਮ ਦੌਰਾਨ ਉਸ ਸਮੇਂ ਹੰਗਾਮਾ ਹੋ ਗਿਆ, ਜਦੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਬਿਨਾਂ ਸੱਦੇ ਡਾਕਟਰ ਬਲਬੀਰ ਸਿੰਘ ਆਪਣੀ ਗੱਲ ਕਹਿਣ ਲਈ ਸ਼ੋਅ ਵਿੱਚ ਪਹੁੰਚੇ, ਜਿਸ ਦੌਰਾਨ ਸਿਆਸੀ ਪਾਰਟੀਆਂ ਦੇ ਆਗੂ ਆਪਸ ਵਿੱਚ ਭਿੜ ਪਏ। ਇਸ ਦੌਰਾਨ ਡਾਕਟਰ ਬਲਬੀਰ ਨੇ ਆਪਣੇ ਤੇ ਹਮਲੇ ਦੇ ਦੋਸ਼ ਲਾਏ।
ਜ਼ੀ ਪੰਜਾਬ ਹਰਿਆਣਾ ਹਿਮਾਚਲ ਦਾ ਲਾਈਵ ਸ਼ੋਅ ਸੀ ਪਟਿਆਲੇ ਦੇ ਵਿੱਚ, ਤੇ ਮੈਨੂੰ ਪਤਾ ਲੱਗਿਆ ਕੋਈ ਤਕਰੀਬਨ ਸਾਢੇ ਤਿੰਨ ਵਜੇ ਦੇ ਵਕਤ ਕਿ ਇੱਥੇ ਜ਼ੀ ਪੰਜਾਬ ਹਰਿਆਣਾ ਇਲੈਕਸ਼ਨ ਦੇ ਉੱਤੇ ਲਾਈਵ ਸ਼ੋਅ ਕਰ ਰਹੀ ਹੈ। ਤੇ ਮੈਂ ਇਮੀਡੀਏਟਲੀ ਜਿੰਨੇ ਜਿਹੜੇ ਵੀ ਉਹਨਾਂ ਦੇ ਐਡੀਟਰ ਸੀਗੇ, ਜਿਹੜੇ ਉਹਨਾਂ ਦੇ ਕੋਰਸਪੋਂਡੈਂਟ ਸੀ, ਮੈਂ ਉਹਨਾਂ ਨੂੰ ਅਪਰੋਚ ਕੀਤਾ ਜਿਹੜੇ ਪਟਿਆਲੇ 'ਚ ਆ ਔਰ ਚੰਡੀਗੜ੍ਹ ਦੇ ਵਿੱਚ ਆ। ਤੇ ਉਹਨਾਂ ਨੇ ਕਿਹਾ ਵੀ ਸਾਡੇ ਤੁਸੀਂ ਜਿਹੜੇ ਸੀਨੀਅਰ ਬੰਦੇ ਆ ਗਏ। ਮੈਂ ਫਿਰ ਜਿਹੜਾ ਮਿਸਟਰ ਦਿਨੇਸ਼ ਦੇ ਨਾਲ ਜਿਹੜਾ ਕੰਟੈਕਟ ਕੀਤਾ, ਮੈਂ ਉਹਨਾਂ ਨੂੰ ਕਿਹਾ ਵੀ ਜਿਹੜੀ ਸਟੇਟ ਰੈਕੋਗਨਾਈਜ਼ਡ ਪਾਰਟੀ ਹੈ, ਤੁਸੀਂ ਇਹ ਕਿੱਦਾਂ ਕਰ ਸਕਦੇ ਹੋ ਕਿ ਤੁਸੀਂ ਉਹਨਾਂ ਨੂੰ ਇਲੈਕਸ਼ਨਸ ਹੋ ਰਹੀਆਂ ਹੈਗੀਆਂ ਤੇ ਇਹ ਵਾਇਲੇਸ਼ਨ ਹੈ ਉਹਦੀ, ਜਿਹੜੇ ਇਲੈਕਸ਼ਨ ਨੋਰਮਸ ਹੈਗੇ ਉਹਨਾਂ ਦੀ ਸਾਰਿਆਂ ਦੀ, ਤੇ ਨੈਚੁਰਲ ਜਸਟਿਸ ਦੀ ਵੀ ਵਾਇਲੇਸ਼ਨ ਹੈ ਕਿ ਜਿਹੜੀ ਇੱਕ ਪਾਰਟੀ ਨੇ ਪੱਚੀ ਪਰਸੈਂਟ ਵੋਟ ਲਈ ਆ, ਤੁਸੀਂ ਉਹਨਾਂ ਨੂੰ ਲੋਕਾਂ ਤੱਕ ਉਹਨਾਂ ਦੀ ਆਵਾਜ਼ ਨਹੀਂ ਉਹਨਾਂ ਨੂੰ ਪਹੁੰਚਾਉਣ ਦੇ ਰਹੇ। ਤੁਸੀਂ ਲੋਕਾਂ ਕੋਲੇ ਜਿਹੜਾ ਸਿਰਫ ਝੂਠ ਆ, ਜਿਹੜੀਆਂ ਤਿੰਨ ਜਿਹੜੀਆਂ ਪਾਰਟੀਆਂ ਆਪਸ 'ਚ ਮਿਲੀਆਂ ਹੋਈਆਂ, ਅਕਾਲੀ, ਕਾਂਗਰਸ, ਬੀਜੇਪੀ ਤੇ ਥੋੜ੍ਹੀ ਮੋਟੀ ਜਿਹੜੀ ਰਹਿੰਦ ਖੂੰਹਦ ਆਪਣਾ ਪੰਜਾਬ ਪਾਰਟੀ, ਵੀ ਤੁਸੀਂ ਉਹਨਾਂ ਨੂੰ ਸਟੇਜ 'ਤੇ ਖੜ੍ਹੇ ਕਰਕੇ ਉਹ ਨੱਬੇ ਪਰਸੈਂਟ ਦਾ ਟਾਈਮ ਸਾਡੇ ਬਾਰੇ ਗੱਲ ਕਰਦੇ ਆ ਤੇ ਸਾਨੂੰ ਆਪਣੀ ਗੱਲ ਕਹਿਣ ਦਾ ਤੁਸੀਂ ਮੌਕਾ ਨਹੀਂ ਦਿੰਦੇ, ਇਹ ਬਿਲਕੁਲ ਗਲਤ ਹੈ। ਉਹਨਾਂ ਨੇ ਕਿਹਾ ਜੀ ਅਸੀਂ ਤੁਹਾਨੂੰ ਵੀ ਬੁਲਾਵਾਂਗੇ, ਪਰ ਉਹਨਾਂ ਨੇ ਸਾਨੂੰ ਬੁਲਾਇਆ ਨਹੀਂ। ਤੇ ਜਦੋਂ ਸ਼ੋਅ ਸ਼ੁਰੂ ਹੋਇਆ, ਅਸੀਂ ਉੱਥੇ ਗਏ ਹਾਂ, ਅਸੀਂ ਉਹਨਾਂ ਨੂੰ ਫਿਰ ਰਿਕੁਐਸਟ ਕੀਤੀ ਆ ਵੀ ਸਾਨੂੰ ਵੀ ਸਟੇਜ 'ਤੇ ਖੜ੍ਹਨ ਦਿਓ, ਤੇ ਉਹਨਾਂ ਨੇ ਸਾਨੂੰ ਅਲਾਓ ਨਹੀਂ ਕੀਤਾ। ਸਗੋਂ ਉਲਟਾ ਉਹਨਾਂ ਨੇ ਮਤਲਬ ਜਿਹੜੇ ਸੀਗੇ ਉਹਨਾਂ ਦੇ ਕੁਛ ਗੂੰਜ਼ ਨੇ ਸਾਡੇ ਉੱਤੇ ਹਮਲਾ ਕੀਤਾ। ਅਸੀਂ ਫਿਰ ਵੀ ਅਸੀਂ ਪੀਸਫੁਲ ਰਹੇ ਹਾਂ, ਸਾਡੇ ਕਿਸੇ ਬੰਦੇ ਨੇ ਕਿਸੇ ਨੂੰ ਕੁਛ ਬੁਰਾ ਭਲਾ ਨਹੀਂ ਕਿਹਾ। ਅਸੀਂ ਆਪਣਾ ਪੀਸਫੁਲ ਪ੍ਰੋਟੈਸਟ ਕਰਕੇ ਉਹਨਾਂ ਨੂੰ ਲੌਜ ਕਰਕੇ ਵੀ ਸਾਨੂੰ ਵੀ ਮੌਕਾ ਦਿਓ ਬੋਲਣ ਦਾ। ਉਹਨਾਂ ਨੇ ਬਿਲਕੁਲ ਧੱਕਾ ਕਰਕੇ, ਉਹਦੇ ਬਾਵਜੂਦ ਵੀ ਅਸੀਂ ਬਾਹਰ ਆ ਕੇ ਜਿਹੜਾ ਹੈਗਾ ਸੀ ਬਿਲਕੁਲ ਉਹਦੇ ਗੇਟ ਦੇ ਉੱਤੇ, ਜਿਸ ਤਰ੍ਹਾਂ ਉਹਨਾਂ ਨੇ ਕਿਹਾ, ਅਸੀਂ ਗੇਟ 'ਤੇ ਆ ਕੇ ਪੀਸਫੁਲੀ ਪ੍ਰੋਟੈਸਟ ਕੀਤਾ। ਪੁਲਿਸਮੈਨ ਸੀਗੇ, ਉਹਨਾਂ ਨੇ ਕਿਹਾ ਜੀ ਤੁਸੀਂ ਬਾਹਰ ਜਾ ਕੇ ਪ੍ਰੋਟੈਸਟ ਕਰ ਲਓ। ਅਸੀਂ ਗੇਟ ਦੇ ਉੱਤੇ ਪ੍ਰੋਟੈਸਟ ਕੀਤਾ ਔਰ ਅਸੀਂ ਇਹ ਜਿਹੜੀ ਗੱਲ ਹੈਗੀ ਆ, ਅਸੀਂ ਇਹ ਪਟਿਆਲੇ ਦੇ ਔਰ ਪੰਜਾਬ ਦੇ ਔਰ ਸਾਰੀ ਦੁਨੀਆ ਦੇ ਕੋਨੇ-ਕੋਨੇ ਤੱਕ ਦੱਸਾਂਗੇ ਵੀ ਜਿਹੜਾ ਜ਼ੀ ਪੰਜਾਬ ਹਰਿਆਣਾ ਹਿਮਾਚਲ ਹੈ, ਪੀ ਟੀ ਸੀ ਤਾਂ ਪਹਿਲਾਂ ਹੀ ਵਿਕਿਆ ਹੋਇਆ ਸੀਗਾ, ਹੁਣ ਇਹ ਵੀ ਵਿਕ ਚੁੱਕਿਆ ਹੈਗਾ। ਬਿਲਕੁਲ ਇਹ ਕੋਈ ਸੱਚਾਈ ਨਹੀਂ ਦਿਖਾਉਣ 'ਚ ਇਹਨਾਂ ਦਾ ਕੋਈ ਇੰਟਰਸਟ ਨਹੀਂ ਹੈ। ਇਹ ਸਿਰਫ ਇੱਕ ਕੂੜ ਤੇ ਜਿਹੜਾ ਝੂਠ ਦਾ ਪ੍ਰਚਾਰ ਜਿਹੜਾ ਕਰਨ ਦਾ ਇੱਕ ਮਾਧਿਅਮ ਬਣ ਗਿਆ। ਤੇ ਅਸੀਂ ਸਾਰੇ, ਮੈਂ ਸਾਰੇ ਜਿੰਨੇ ਵੀ ਆਪਣੇ ਪੰਜਾਬੀ ਆ ਜਾਂ ਪਟਿਆਲੇ ਵਾਲੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਇਹੋ ਜਿਹੇ ਝੂਠੇ ਚੈਨਲ ਦਾ ਬਾਈਕਾਟ ਕੀਤਾ ਜਾਵੇ। ਅਸੀਂ ਇਲੈਕਸ਼ਨ ਕਮਿਸ਼ਨ ਕੋਲ ਇਹਨਾਂ ਦੀ ਸ਼ਿਕਾਇਤ ਕਰਾਂਗੇ, ਅਸੀਂ ਹੋਰ ਵੀ ਜਿੰਨੀਆਂ ਏਜੰਸੀਜ਼ ਹੈਗੀਆਂ, ਜਿਹੜੀ ਸਾਡੀ ਮਿਨਿਸਟਰੀ ਹੈਗੀ ਆ ਕੰਸਰਨ, ਉੱਥੇ ਵੀ ਸ਼ਿਕਾਇਤ ਕਰਾਂਗੇ, ਪ੍ਰੈਸ ਟਰਸਟ ਕੋਲ ਇਹਨਾਂ ਦੀ ਸ਼ਿਕਾਇਤ ਕਰਾਂਗੇ। ਜਿੰਨੇ ਵੀ ਸਾਨੂੰ ਫੋਰਮ ਅਵੇਲੇਬਲ ਆ, ਅਸੀਂ ਡੈਮੋਕ੍ਰੈਟਿਕ ਜਿੰਨੇ ਸਾਨੂੰ ਨੋਰਮਸ, ਜਿਹੜੇ ਵੀ ਜਿਹੜੇ ਵੀ ਸਾਨੂੰ ਕੋਈ ਚੈਨਲ ਅਵੇਲੇਬਲ, ਅਸੀਂ ਇੱਥੇ ਪ੍ਰੋਟੈਸਟ ਕਰਾਂਗੇ। ਅਸੀਂ ਜਿਹੜੇ ਮੀਡੀਆ ਦੀਆਂ ਬਾਡੀਜ਼ ਹੈਗੀਆਂ, ਅਸੀਂ ਉਹਨਾਂ ਦੇ ਕੋਲ ਵੀ ਇਹ ਜਿਹੜੀ ਆਪਣੀ ਗੱਲ ਹੈ, ਇਹ ਮੁੱਦਾ ਚੁੱਕਾਂਗੇ ਔਰ ਲੋਕਾਂ ਦੇ ਵਿੱਚ ਵੀ ਇਹ ਮੁੱਦਾ ਲੈ ਕੇ ਜਾਵਾਂਗੇ ਕਿ ਜ਼ੀ ਪੰਜਾਬ ਹਰਿਆਣਾ ਹਿਮਾਚਲ ਬਿਲਕੁਲ ਵਿਕ ਚੁੱਕਿਆ ਹੈਗਾ ਔਰ ਇਹ ਬਿਲਕੁਲ ਜਿਹੜੀ ਲੋਕਾਂ ਦੀ ਆਵਾਜ਼ ਆ, ਜਿਹੜੀ ਸੱਚ ਦੀ ਆਵਾਜ਼ ਆ, ਉਹਨੂੰ ਦਬਾਉਂਦਾ ਔਰ ਕੂੜ ਤੇ ਝੂਠ ਦਾ ਪ੍ਰਚਾਰ ਕਰਦਾ।